ਰੂਹ ਕੰਬਾਊ ਘਟਨਾ ਗੜਸ਼ੰਕਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਲੇ ਰੰਗ ਦੀ ਆਲਟੋ ਕਾਰ ਦੇ ਵਿੱਚ ਲੜਕਾ ਅਤੇ ਲੜਕੀ ਦੀ ਲਾਸ਼ ਮਿਲੀ ਹੈ। ਦੱਸਦੀ ਹੈ ਕਿ ਲਾਸ਼ ਮਿਲਣ ਦੇ ਨਾਲ ਪੂਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ। ਦੱਸਦੀ ਹੈ ਕਿ ਲਾਗੇ ਹੀ ਅ, ਪਿੰਡ ਦੇ ਕੁਝ ਨੌਜਵਾਨ ਲੰਘ ਰਹੇ ਸਨ ਤਾਂ ਉਹਨਾਂ ਵੱਲੋਂ ਆਲਟੋ ਕਾਰ ਲੱਗੀ ਹੋਈ ਦੇਖੀ ਗਈ, ਤਾਂ ਜਦੋਂ ਉਸ ਅੰਦਰ ਦੇਖਿਆ ਗਿਆ ਤਾਂ ਸਭ ਦੇ ਹੋਸ਼ ਉੱਡ ਗਏ। ਤਾਂ ਆਲਟੋ ਕਾਰ ਦੇ ਅੰਦਰ ਇੱਕ ਲੜਕਾ ਲੜਕੀ ਦੀ ਜਿਹੜੀ ਆ ਉਹ ਲਾਸ਼ ਪਈ ਹੋਈ ਸੀ। ਆਖਿਰਕਾਰ ਇਹ ਲਾਸ਼ ਕਿਸ ਦੀ ਹੈ, ਕਿੱਥੋਂ ਆਏ ਨੇ, ਇਸ ਦੇ ਬਾਰੇ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਕੀ ਕੁਝ ਕਹਿ ਰਹੇ ਨੇ ਪਿੰਡ ਵਾਸੀ ਅਤੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਕਿ ਇੱਕ ਗੱਡੀ ਖੜੀ ਹੈ, ਇਹ ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਉਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗੜਸ਼ੰਕਰ ਥਾਣੇ ਤੋਂ ਅ, ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ।
ਪੁਲਿਸ ਮੁਲਾਜ਼ਮ।
ਬਾਕੀ ਹੁਣ ਉਹਨਾਂ ਨੇ ਆਪਣੀ ਜਿਹੜੀ ਡੈੱਡ ਬੋਡੀ ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ।
ਡੈਥ ਹੋ ਗਈ ਹੈ ਬੋਡੀਆਂ ਦੀ?
ਸਤਨੌਰ ਪਿੰਡ 'ਚ ਅਲਟੋ ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ ਡੈਥ, ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ, ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗੇਗਾ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਅਮ, ਅ, ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ।
ਵੈਰੀ।
ਇਹ।